ਬਹੁਤ ਸੀ, ਤੁਸੀਂ ਵੀ ਇੱਥੇ ਕੰਮ ਕਰਦੇ ਹੋ, ਕਿੱਦਾਂ ਮੁਸ਼ਕਲ ਸੀ, ਕਿੱਦਾਂ?
ਹਾਂਜੀ। ਬਹੁਤ ਮੁਸ਼ਕਲ ਆ ਰਹੀ ਸੀ। ਆ ਜਿਹੜੇ ਪਬਲਿਕ ਆ, ਇਹ ਵੀ ਬਹੁਤ ਪਰੇਸ਼ਾਨ ਸੀ ਤੇ ਬਹੁਤ ਗਰਮੀ ਪੈ ਰਹੀ ਸੀ। ਆਹ ਬਹੁਤ ਠੰਡਾ ਮੌਸਮ ਹੋ ਗਿਆ, ਕਿਸੇ ਪਾਸੇ ਮੀਂਹ ਪੈ ਗਿਆ ਲੱਗਦਾ। ਹਾਂਜੀ।
ਲੱਗਦਾ ਕਿ ਇੱਕਦਮ ਜਿੱਦਾਂ ਰਾਹਤ ਜੀ ਮਹਿਸੂਸ ਹੋਈ ਹੈ?
ਹਾਂਜੀ, ਰਾਹਤ ਜੀ ਮਹਿਸੂਸ ਹੋਈ ਆ।
ਕੰਮ ਕਾਹਦਾ ਕਰਦੇ ਤੁਸੀਂ?
ਮੈਂ ਕੰਮ ਚਾਹ ਟੀ ਸਟਾਲ ਦਾ ਤੇ ਕੋਲਡ ਡਰਿੰਕ ਦਾ ਤੇ ਨਾਲ।
ਫਿਰ ਕਿੰਨੀ ਕੁ ਪਰੇਸ਼ਾਨੀ ਹੁੰਦੀ ਸੀ ਜਦੋਂ ਗਰਮੀ ਸੀ?
ਗਰਮੀ ਦੇ ਵਿੱਚ ਪਰੇਸ਼ਾਨੀ ਤੇ ਹੁੰਦੀ ਸੀ, ਪਰ ਫਿਰ ਵੀ ਜੋ ਆਪਣਾ ਕੰਮ ਹੈ, ਉਹ ਕੰਮ ਤੇ ਕਰਨਾ ਹੀ ਪੈਣਾ ਸੀ ਮੈਨੂੰ।
ਲੇਕਿਨ ਚਲੋ ਇਹ ਰਾਹਤ ਹੈਗੀ ਹੈ ਕਿ ਮੌਸਮ ਦੇ ਵਿੱਚ ਜਿੱਦਾਂ
ਹਾਂਜੀ, ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ ਜੇ।
ਇਹ ਮੌਸਮ ਨਾਲ ਮੁਸ਼ਕਲਾਂ ਵੀ ਤੇ ਹੈਗੀਆਂ ਕਿਤੇ ਨਾ ਕਿਤੇ, ਕਿ ਕਿਤੇ ਲਾਈਟ ਚਲੇ ਜਾਣੀ ਜਾਂ ਕੋਈ ਹੋਰ ਰੁੱਖ ਡਿੱਗਦੇ ਆ ਜਾਂ।
ਲਾਈ ਹਾਂਜੀ, ਉਹ ਤੇ ਮੁਸ਼ਕਿਲ ਆਉਂਦੀ ਹੁੰਦੀ ਜਦੋਂ ਹਨੇਰੀ ਆਉਂਦੀ ਹੈ ਤੇ ਝੱਖੜ ਆਉਂਦੇ, ਲਾਈਟ ਤੇ ਬੰਦ ਹੋ ਜਾਂਦੀ, ਫਿਰ ਮੁਸ਼ਕਿਲ ਹੋ ਜਾਂਦੀ ਥੋੜ੍ਹੀ ਜਿਹੀ।
ਇਹ ਬਾਊ, ਅੱਛਾ, ਕਿੱਦਾਂ ਦੇ ਮੌਸਮ ਕਿੱਦਾਂ ਦਾ ਹੁਣ?
ਰਾਜੂ ਮੇਰਾ ਨਾਮ ਆ। ਮੌਸਮ ਬਹੁਤ ਵਧੀਆ ਹੋ ਗਿਆ ਵਾ। ਸਵਾ ਆਪਣਾ 2-3 ਦਿਨ ਹੋਏ ਕਾਫੀ ਗਰਮੀ ਪੈ ਰਹੀ ਹੈ ਤੇ ਆਪਣਾ ਬਹੁਤ ਜ਼ਿਆਦਾ ਦਿੱਕਤ, ਰੇਹੜੀ ਦੀ ਆਪਣਾ ਚਲਾਈ ਦੇ ਮੋਟਰਸਾਈਕਲ ਵਾਲੀ ਤੇ ਆਪਣਾ ਬਹੁਤ ਗਰਮੀ ਦੇ ਵਿੱਚ, ਤੇ ਹੁਣ ਥੋੜੀ ਜਿਹੀ ਰਾਹਤ ਮਿਲੀ ਹੈ ਤੇ ਮੌਸਮ ਦੇ ਉੱਪਰ ਮਾਲਕ ਦੀ ਕਿਰਪਾ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਕੰਮ ਕਾਹਦਾ ਕਰਦੇ ਤੁਸੀਂ?
ਆ ਮੇਰੀ ਰੇਹੜੀ ਮੋਟਰਸਾਈਕਲ।
ਫਿਰ ਕਿੰਨੀ ਕੁ ਪਰੇਸ਼ਾਨੀ ਹੁੰਦੀ ਸੀ ਜਦੋਂ ਫਿਰ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਦੁਪਹਿਰੇ ਇੰਨੀ ਕੁ ਗਰਮੀ ਹੁੰਦੀ ਕਿ ਅੱਖਾਂ ਲਾਲ ਹੋ ਜਾਂਦੀਆਂ ਤੇ ਗਰਮੀ ਬਹੁਤ ਜ਼ਿਆਦੀ ਆ।
ਆ ਲੱਗਦਾ ਹੈ ਕਿ ਇਹ ਮੌਸਮ ਇੱਕਦਮ ਬਦਲ ਜੂਗਾ?
ਇਹ ਮੌਸਮ ਇੱਕਦਮ ਲੱਗਦਾ ਨਹੀਂ, ਇਹ ਅਚਾਨਕ ਆਪਣਾ ਮਾਲਕ ਦੀ ਕਿਰਪਾ ਹੋ ਜਾਂਦੀ ਹੈ।